ਜਿੱਦਣ ਇਹਨਾਂ ਨੂੰ ਟਿਕਟ ਮਿਲੀ ਤੇ ਮੈਂ ਰੋਈ ਵੀ ਸੀਗੀ ਵੀ ਤੁਸੀਂ ਸਾਥੋਂ ਦੂਰ ਹੋ ਗਏ, ਤੇ ਪਰ ਜਦੋਂ ਹੁਣ ਲੋਕਾਂ ਦਾ ਪਿਆਰ ਦੇਖਦੇ ਆ ਤੇ ਹੁਣ ਮੈਂ ਇਹੀ ਕਹਿੰਦੀ ਹੁੰਦੀ, ਸਾਰੇ ਕਹਿਣਗੇ ਘਰ ਵਿੱਚ ਕਿੰਨੇ ਜ਼ਿਆਦਾ ਲੋਕ ਹੁੰਦੇ, ਮੈਂ ਕਿਹਾ ਕਰਮਾਂ ਵਾਲੇ ਪੈਰ ਪੈਂਦੇ ਸਾਡੇ ਘਰ ਵਿੱਚ, ਰਾਈਟ? ਵੀ ਇਹ ਮਾਹੌਲ ਕਦੇ ਦੇਖਿਆ ਨਹੀਂ ਸੀ ਤੇ ਹੁਣ ਵਿਆਹ ਵਰਗਾ ਮਾਹੌਲ ਹੁੰਦਾ। ਮੈਂ ਇੱਕ ਮਹੀਨੇ ਲਈ ਆਉਂਦੀ, ਮੈਂ ਘਰ ਦੇ ਹਾਲਾਤ ਦੇਖਦੀ, ਮੈਨੂੰ ਆਪ ਖੁਸ਼ੀ ਹੁੰਦੀ ਆ। ਚਾਹ ਬਣੀ ਜਾਂਦੀ, ਰੋਟੀਆਂ ਬਣੀਆਂ ਜਾਂਦੀਆਂ, ਸਬਜ਼ੀ ਬਣੀ ਜਾਂਦੀ ਹੈ ਨਾ। ਇੱਕ ਐਵਰੀ ਡੇ ਸਾਡੇ ਐਂ ਹੁੰਦਾ ਜਿਵੇਂ ਸਾਡੇ ਘਰੇ ਫੰਕਸ਼ਨ ਆ ਕੋਈ। ਤੇ ਉਹ ਦੇਖ ਕੇ ਫਿਰ ਮਨ ਨੂੰ ਆਉਂਦਾ ਵੀ ਨਹੀਂ, ਜੋ ਵੀ ਕੀਤਾ ਬਹੁਤ ਵਧੀਆ ਹੀ ਹੋਇਆ, ਵੀ ਗੁੱਡ ਹੋ ਗਿਆ।
ਜਦੋਂ ਫਿਰ ਸਿਟੀਜ਼ਨਸ਼ਿਪ ਛੱਡਣੀ ਸੀਗੀ, ਬਹੁਤ ਵੱਡਾ ਫੈਸਲਾ ਹੁੰਦਾ ਕਿ ਲੋਕ ਤਾਂ ਲੱਖਾਂ ਰੁਪਏ ਖਰਚਦੇ ਨੇ ਕਿ ਸਿਟੀਜ਼ਨਸ਼ਿਪ ਲੈ ਲਈਏ, ਉਦੋਂ ਫਿਰ ਕੀ ਡਿਸੀਜਨ ਸੀਗਾ? ਫਿਰ ਰਾਜਾ ਹੋਣਾਂ ਨੇ ਕਿਹਾ ਕਿ ਜਾਂ ਤੁਸੀਂ ਫਿਰ ਸਹਿਮਤ ਹੋ ਗਏ ਨਾਲ?
ਉਦੋਂ ਇਹਨਾਂ ਨੂੰ ਕਿਹਾ ਸੀ ਕਿ ਵਿਜ਼ਟਰ ਵੀਜ਼ਾ ਤੁਸੀਂ ਜ਼ਰੂਰ ਲਿਓ, ਕਿਉਂਕਿ ਅਸੀਂ ਇੱਥੇ ਆ ਕਿ ਸਾਨੂੰ ਤੁਸੀਂ ਆਪ ਤਾਂ ਮਿਲਣ ਆ ਜਾਇਆ ਕਰੋਗੇ, ਰਾਈਟ? ਹੁਣ ਮੈਂ ਉੱਥੇ ਕੰਮ ਵੀ ਕਰਦੀ ਹਾਂ, ਮੈਨੂੰ ਕੰਮ ਵੀ ਆਪਣਾ ਛੱਡ ਕੇ ਆਉਣਾ ਪੈਂਦਾ, ਥੋੜਾ ਹਾਰਡ ਹੋ ਜਾਂਦਾ। ਬੱਚੇ ਉੱਧਰ, ਉਹਨਾਂ ਦੀ ਸਟੱਡੀ ਵੀ ਆ, ਰਾਈਟ? ਬੱਚਿਆਂ ਨੂੰ ਵੀ ਟੇਕ ਕੇਅਰ ਮੈਨੂੰ ਕਰਨੀ ਪੈਂਦੀ, ਇੱਧਰ ਇਹਨਾਂ ਨੂੰ ਵੀ ਦੇਖਣਾ ਪੈਂਦਾ, ਘਰ ਨੂੰ ਵੀ ਦੇਖਣਾ। ਉਹ ਮੇਰੇ ਵੀ ਬਹੁਤ ਜ਼ਿਆਦਾ ਰਿਸਪੌਂਸਿਬਿਲਟੀਆਂ ਮੇਰੀਆਂ ਵੱਧ ਗਈਆਂ ਮੇਰੀਆਂ ਵੀ, ਤੇ ਮੈਨੂੰ ਆਉਣਾ ਵੀ ਪੈਂਦਾ। ਤੇ ਪਰ ਉਹ ਵਿਜ਼ਟਰ ਵੀਜ਼ਾ ਇਹਨਾਂ ਨੂੰ ਮਿਲਿਆ ਨਹੀਂ ਸੀ ਉਦੋਂ, ਕਹਿੰਦੇ ਤੁਹਾਡੀ ਵਾਈਫ ਸਿਟੀਜ਼ਨ ਆ, ਉਹ ਤੁਹਾਡਾ ਅਪਲਾਈ ਕਰੂਗੀ। ਤੇ ਹੁਣ ਅਪਲਾਈ ਕੀਤੀ ਮੈਂ, ਮੈਨੂੰ ਲੱਗਦਾ ਟਰੰਪ ਵੀ ਨਾਰਾਜ਼ ਹੀ ਹੋ ਗਏ ਆ, ਗਵਰਨਮੈਂਟ, ਉਹਨਾਂ ਨੇ ਵੀਜ਼ਾ ਨਹੀਂ ਦਿੱਤਾ, ਰਿਫਿਊਜ਼ ਕਰਤਾ ਵਾ। ਤੇ ਉਹ ਕਹਿੰਦੇ ਵੀ ਉਹ ਥੋੜਾ ਹੁੰਦਾ ਉਹਨਾਂ ਦੇ ਮਾਈਂਡ ਵਿੱਚ, ਜਦੋਂ ਤੁਸੀਂ ਸਿਟੀਜ਼ਨ ਹੁੰਦੇ ਆ ਤੇ ਫਿਰ ਤੁਸੀਂ ਡ੍ਰੌਪ ਕਰਦੇ ਆ ਸਿਟੀਜ਼ਨਸ਼ਿਪ ਨਾ, ਤੇ ਉਹ ਥੋੜਾ ਜਿਹਾ ਮਾਈਂਡ ਕਰਦੇ ਆ। ਤੇ ਹੁਣ
ਅੱਛਾ, ਫਿਰ ਤੁਹਾਨੂੰ MLA ਸਾਹਿਬ ਵੀਜ਼ਾ ਨਹੀਂ ਮਿਲਿਆ ਅਮਰੀਕਾ ਦਾ?
ਨਹੀਂ ਮਿਲਿਆ ਜੀ।
ਅੱਛਾ, ਫਿਰ ਕਈ ਵਾਰੀ ਆਉਂਦਾ ਮਨ 'ਚ ਕਿ ਯਾਰ ਗਲਤੀ ਕਰ ਲਈ?
ਨਹੀਂ, ਗਲਤੀ ਤਾਂ ਨਹੀਂ ਗੀ, ਚਲੋ।
ਵਿਜ਼ਟਰ ਵੀਜ਼ਾ ਅਸੀਂ ਟਰਾਈ ਕਰਾਂਗੇ
ਆਸ ਜ਼ਰੂਰ ਰੱਖੀ ਹੈ ਵੀ ਕਦੀ ਨਾ ਕਦੀ ਤਾਂ ਦੇਣਗੇ, ਗੁੱਸਾ ਠੰਡਾ ਹੋਏਗਾ।
ਹਾਂ। ਅੱਛਾ ਮੈਮ, ਜਦੋਂ ਫਿਰ ਤੁਸੀਂ ਆਉਂਦੇ ਹੋ ਅਮਰੀਕਾ ਤੋਂ, ਇੱਥੇ ਆ ਕੇ ਤਾਂ ਤੁਸੀਂ ਫਿਰ ਦੇਖਦੇ ਹੋਵੋਗੇ ਕਿ ਬਹੁਤ ਤਾਮਝਾਮ ਹੁੰਦਾ, ਮੈਨੂੰ ਲੱਗਦਾ ਕਿ ਉੱਥੇ ਤਾਂ ਸਾਰੇ ਕੰਮ ਵੀ ਤੁਹਾਨੂੰ ਆਪ ਕਰਨੇ ਪੈਂਦੇ ਨੇ, ਇੱਥੇ ਫਿਰ ਸਾਰਾ ਕੁਝ ਸਿਸਟਮ ਬਣਿਆ ਹੁੰਦਾ, ਉੱਥੇ ਵਿਧਾਇਕਾਂ ਦੀ ਪੋਜੀਸ਼ਨ ਹੋਰ ਤਰੀਕੇ ਦੇ ਨਾਲ ਹੁੰਦੀ ਹੈ, ਇੱਥੇ ਵੱਖਰਾ ਕਲਚਰ ਹੈਗਾ। ਫਿਰ ਕਿਵੇਂ ਲੱਗਦਾ ਜੀ ਇੱਥੇ ਜਦੋਂ ਤੁਸੀਂ ਰਹਿੰਦੇ ਹੋ ਇੱਕ ਮਹੀਨਾ ਆ ਕੇ?
ਕਿੱਦਾਂ ਵੀ?
ਮੈਂ ਦੱਸ ਦਿੰਦਾ।
ਹਾਂ।
ਮੈਨੂੰ ਕਈ ਵਾਰੀ ਕਹਿੰਦੀ ਹੁੰਦੀ ਵੀ ਉਹ ਕਮੀਜ਼ ਪਜਾਮਾ ਜਾਂ ਪੈਂਟ ਕਮੀਜ਼ ਮੈਂ ਆਪ ਹੀ ਆਪਣੇ ਪ੍ਰੈਸ ਕਰ ਲੈਂਦਾ ਸਵੇਰੇ ਨਹਾ ਕੇ ਨਾ, ਮੈਨੂੰ ਹੁੰਦਾ ਕਿ ਮੈਂ, ਕਹਿੰਦੀ ਜੇ ਇਹੀ ਕਰਨਾ ਈ, MLA ਕੀ ਬਣਨੇ ਨੂੰ ਕੀਤਾ।
ਅੱਛਾ, ਫਿਰ ਇੱਥੇ ਮੈਮ ਰੋਹਬ ਰਹਿੰਦਾ ਫਿਰ ਜਦੋਂ ਤੁਸੀਂ ਬਾਹਰ ਜਾਂਦੇ ਹੋ ਕਿ MLA ਦੀ ਵਾਈਫ ਆ ਗਏ ਨੇ?
ਨਹੀਂ, ਮੈਂ ਦੱਸਦੀ ਨਹੀਂ ਗੀ ਮੋਸਟਲੀ। ਨਹੀਂ, ਮੈਂ ਰੋਹਬ ਨਹੀਂ, ਅਸੀਂ ਨਾਰਮਲ ਪਰਿਵਾਰ ਆ, ਰਾਈਟ? ਨਿੱਜੀ ਜ਼ਿੰਦਗੀ ਇਦਾਂ, ਉੱਧਰ ਵੀ ਸਾਰੇ ਕੰਮ ਆਪ ਕਰੀਦੇ ਹਨਾ, ਨਾਰਮਲ ਰਹੀਦਾ ਵਾ। ਤੇ ਨਹੀਂ, ਮੈਂ ਨਹੀਂ ਐ ਚਾਹੁੰਦੀ ਵੀ ਅਸੀਂ ਲੋਕਾਂ 'ਚ ਸ਼ੋਅ ਆਫ ਕਰੀਏ ਵੀ ਅਸੀਂ ਆਹ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ ਜਾਂ ਮੈਂ ਉਹਨਾਂ ਦੀ ਵਾਈਫ ਆ, ਮੇਰੇ ਨਾਲ ਸਿਕਿਉਰਿਟੀ ਗਾਰਡ ਹੋਣ ਜਾਂ ਇਦਾਂ ਹੋਵੇ। ਨਹੀਂ, ਕਿਉਂਕਿ ਸਾਨੂੰ ਡਰ ਨਹੀਂ ਕਿਸੇ ਤੋਂ, ਅਸੀਂ ਕੋਈ ਮਾੜਾ ਕੰਮ ਨਹੀਂ ਕਰਨਾ, ਸਾਨੂੰ ਡਰ ਨਹੀਂ। ਮੈਂ ਨਹੀਂ ਚਾਹੁੰਦੀ ਕਿ ਸਿਕਿਉਰਿਟੀ ਗਾਰਡ ਲੈ ਕੇ ਜਾਈਏ ਜਾਂ ਕੋਈ ਸਾਡੀ ਵਿੰਡੋ ਖੋਲ੍ਹੇ, ਰਾਈਟ? ਮੈਂ ਤਾਂ ਵਿੰਡੋ ਵੀ ਨਹੀਂ ਖੋਲ੍ਹਣ ਦਿੰਦੀ। ਮੈਂ ਕਹਿੰਦੀ ਹੁੰਦੀ ਕਿ ਨਹੀਂ, ਪਰਮਾਤਮਾ ਸਾਡੇ ਹੱਥ ਪੈਰ ਸਲਾਮਤ ਰੱਖੇ, ਅਸੀਂ ਆਪੇ ਖੋਲ੍ਹਾਂਗੇ।
ਜਦੋਂ ਤੁਸੀਂ ਫਿਰ ਬਾਜ਼ਾਰ ਕਿਤੇ ਜਾਣਾ ਹੋਏ ਬਾਹਰ ਅੰਦਰ, ਫਿਰ ਤੁਸੀਂ ਇਕੱਲੇ ਜਾਂਦੇ ਹੋ?
ਮੈਂ ਇਕੱਲੀ ਜਾਂਦੀ ਜਾਂ ਕਿਸੇ ਨੂੰ ਲੈ ਜਾਂਦੀ, ਆਪਣੀ ਆਂਢਣ ਗੁਆਂਢਣ ਨੂੰ ਨਾਲ ਲੈ ਜਾਂਦੀ ਹੁੰਦੀ, ਪਰ ਗੱਡੀ ਚੋਂ ਮੈਨੂੰ ਉਤਾਰ ਕੇ ਮੈਂ ਕਹਿੰਦੀ ਹੁੰਦੀ ਗੱਡੀ ਪਾਰਕ ਲਾ ਲਓ ਤੇ ਅਸੀਂ ਆਪੇ ਸ਼ਾਪ ਤੇ ਜਾਵਾਂਗੇ।
ਸਧਾਰਨ ਤਰੀਕੇ ਨਾਲ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ MLA ਦੇ ਵਾਈਫ ਆਏ ਨੇ?
ਨਹੀਂ, ਦੱਸਦੇ ਹੀ ਨਹੀਂ ਗੇ ਉਹਨਾਂ ਨੂੰ। ਹਾਂ, ਪੁੱਛ ਲਈਦਾ, ਵਿਊ ਲੈ ਲਈਦੇ ਆ ਵੀ ਕਿੱਦਾਂ ਪਾਰਟੀ ਚੱਲ ਰਹੀ ਹੈ।
ਮੇਰੀ ਉਲਟਾ ਇਨਵੈਸਟੀਗੇਸ਼ਨ ਕਰਦੀ ਰਹਿੰਦੀ ਹੈ।
ਅੱਛਾ।
ਲਾਂਭੇ ਮਿਲਦੇ ਫਿਰ ਇਹਨਾਂ ਦੇ ਬਾਹਰੋਂ?
ਨਹੀਂ, ਪ੍ਰਮਾਤਮਾ ਦੀ ਬੜੀ ਕਿਰਪਾ, ਕੱਲ੍ਹ ਹੀ ਮੈਂ ਚਾਰ ਪੰਜ ਸ਼ਾਪਾਂ ਤੇ ਗਈ ਆ ਤੇ ਬਹੁਤ ਵਧੀਆ, ਉਹ ਕਹਿੰਦੇ ਨਹੀਂ ਬਹੁਤ ਵਧੀਆ ਕੰਮ ਹੋ ਰਿਹਾ, ਤੁਸੀਂ ਵੀ ਸਾਨੂੰ, ਮੇਰੀ ਵੀ ਉਹਨਾਂ ਨੇ ਤਾਰੀਫ ਕੀਤੀ ਸਮਾਂ ਦੀ ਵੀ ਕੋਈ ਆਉਂਦਾ ਨਹੀਂ ਇੱਦਾਂ ਵੀ ਆ ਕੇ ਸਾਨੂੰ ਪੁੱਛੇ, ਰਾਈਟ? ਵੀ ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ, ਵੀ ਇਲੈਕਸ਼ਨ ਟਾਈਮ ਹੀ ਲੋਕੀ ਬਾਹਰ ਨਿਕਲਦੇ ਆ, ਪਰ ਤੁਸੀਂ ਆਮ ਫੇਰ ਵਿਚਰਦੇ, ਫੇਰ ਲੋਕਾਂ ਨੂੰ ਅਸੀਂ ਅੱਜ ਤੱਕ ਪੁੱਛੀ ਜਾਂਦੇ ਵੀ ਕੋਈ ਪ੍ਰੋਬਲਮ ਹੋਵੇ ਕੋਈ ਪਿੰਡ ਦੀ, ਸਾਨੂੰ ਹੁਣ ਹੀ ਦੱਸੋ, ਕਿਉਂਕਿ ਅਸੀਂ ਉਦੋਂ ਸਾਨੂੰ ਲੋਕਾਂ ਨੇ ਇੱਕ ਮੌਕਾ ਦਿੱਤਾ ਸੀਗਾ ਨਵੀਂ ਪਾਰਟੀ ਕਰਕੇ, ਹੁਣ ਸਾਡੇ ਕੰਮ ਨੂੰ ਵੋਟ ਪੈਣੀ ਹੈ, ਤਾਂ ਅਸੀਂ ਮੋਸਟਲੀ ਕਹਿੰਦੇ ਕਿ ਲੋਕਾਂ ਦੇ ਕੰਮ ਅਸੀਂ 5 ਸਾਲਾਂ ਦੇ ਵਿੱਚ ਨਿਬੇੜ ਦਈਏ। ਤੇ ਮਾਨ ਸਾਹਿਬ ਨਾਲ ਵੀ ਇੱਕ ਵਾਰੀ ਅਸੀਂ ਉਹਨਾਂ ਦੇ ਘਰੇ ਗਏ ਸੀ, ਉਹਨਾਂ ਦੀ ਵਾਈਫ ਸੀਗੀ ਬੈਠੇ, ਤੇ ਉਦੋਂ ਵੀ ਸਾਡੀ ਐਂ ਗੱਲ ਚੱਲੀ ਸੀਗੀ ਤੇ ਮੈਂ ਕਿਹਾ ਵੀਰ ਜੀ ਵੀ ਉਦੋਂ ਇੱਕ ਮੌਕਾ ਸਾਨੂੰ ਦਿੱਤਾ ਸੀ ਨਵੀਂ ਪਾਰਟੀ ਦੇਖ ਕੇ, ਰਾਈਟ? ਤੇ ਉਹ ਵੀਰ ਜੀ ਹੁਣੀ ਕਹਿੰਦੇ ਵੀ ਐਤਕੀ ਜੀ ਆਪਣੇ ਕੰਮਾਂ ਨੂੰ ਵੋਟਾਂ ਪੈਣੀਆਂ, ਬੇਫਿਕਰ ਹੋ, ਆਪਾਂ ਕੰਮ ਸਾਰੇ ਨਿਬੇੜ ਦੇਣੇ ਆ। ਸੋ ਉਹਨਾਂ ਦਾ ਵੀ ਸਾਨੂੰ ਹੈਗਾ ਵੀ ਬਲੀਵ ਆ ਉਹਨਾਂ ਤੇ ਵੀ।
ਜਦੋਂ ਫਿਰ ਇਲੈਕਸ਼ਨ ਨੇੜੇ ਹੁੰਦੀ, ਫਿਰ ਤੁਸੀਂ ਆ ਜਾਂਦੇ ਹੋ ਪ੍ਰਚਾਰ ਲਈ?
ਹਾਂਜੀ, ਮੈਂ ਤਾਂ ਇਹ ਸਾਲ 'ਚ ਦੋ ਤਿੰਨ ਵਾਰੀ ਆਈ ਜਾਂਦੀ ਆ। ਇਹ 15 ਦਿਨਾਂ ਲਈ ਆਵਾਂ, 2 ਵੀਕਾਂ ਲਈ ਆਵਾਂ, ਤੇ ਹਾਂ ਉਦੋਂ ਮੈਂ ਸਾਲ ਡੇਢ ਸਾਲ ਫਿਰ ਇੱਥੇ ਪਹਿਲਾਂ ਹੀ ਆ ਜਾਣਾ, ਕਿਉਂਕਿ ਜੋ ਵੀ ਸਾਡੇ ਅਧੂਰੇ ਕੰਮ ਹੋਣਗੇ ਅਸੀਂ ਸਾਰੇ ਟਰਾਈ ਕਰਾਂਗੇ ਅਸੀਂ ਪੂਰੇ ਕਰੀਏ, ਮਾਨ ਸਾਹਿਬ ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਦੀ ਵਾਈਫ ਦੀ ਸਪੋਰਟ ਨਾਲ।
MLA ਸਾਹਿਬ, ਕਿਤੇ ਨਾ ਕਿਤੇ ਗਿਲਾ ਰਹਿੰਦਾ ਕਿ ਸਿਆਸਤ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ 'ਚ ਤਾਂ ਤੁਸੀਂ ਜੁਟ ਗਏ, ਪਰ ਪਰਿਵਾਰ ਕਿਤੇ ਨਾ ਕਿਤੇ ਦੂਰ ਰਿਹਾ ਬਹੁਤ।
ਹਾਂ, ਨਹੀਂ ਪਰ ਇਦਾਂ ਜੀ ਗਿੱਲਾ ਤਾਂ ਹੁੰਦਾ ਹੀ ਆ। ਇੱਕ ਤੁਹਾਨੂੰ ਪਤਾ ਵੀ ਅਮਰੀਕਾ 'ਚ ਦਿਨ ਚੜ੍ਹਦਾ, ਇੱਥੇ ਰਾਤ ਪੈ ਜਾਂਦੀ। ਇੱਥੇ ਦਿਨ ਚੜ੍ਹਦਾ, ਉੱਧਰ ਰਾਤ ਪੈ ਜਾਂਦੀ। ਪਹਿਲਾਂ ਤਾਂ ਇਹੋ ਹੀ ਡਿਫਰੈਂਟ ਆ ਬਹੁਤ ਜ਼ਿਆਦਾ, ਪਰ ਫਿਰ ਵੀ ਬੜੀ ਵੱਡੀ ਭੂਮਿਕਾ ਨਿਭਾ ਰਹੀ ਵਾਈਫ ਮੇਰੀ ਕਿ ਬੱਚਿਆਂ ਨੂੰ ਪਿਓ ਵਾਲਾ ਵੀ ਪਿਆਰ ਦੇ ਰਹੀ ਤਾਂ ਮਾਂ ਵਾਲਾ ਵੀ ਦੇ ਰਹੀ।
ਜਾਂ ਮਿਸ ਤਾਂ ਕਰਦੇ ਆ।
8 ਤੋਂ 12 ਘੰਟੇ ਕੰਮ ਵੀ ਕਰ ਰਹੀ ਆ।
ਅੱਛਾ, ਤੁਸੀਂ ਫਿਰ ਉੱਥੇ ਜੌਬ ਕਰਦੇ ਹੋ?
ਹਾਂਜੀ, ਮੈਂ ਜੌਬ ਕਰਦੀ ਹਾਂ ਜਾਂ ਬੱਚਿਆਂ ਨੂੰ ਵੀ ਦੇਖਣਾ, ਘਰ ਦੀ ਗਰੋਸਰੀ ਵੀ, ਈਵਨ ਇਹਨਾਂ ਦੇ ਮਦਰ ਇਨ ਲਾਅ, ਮੇਰੇ mother in law, father in law, ਮੇਰੇ ਮੋਮ ਡੈਡ, ਸਾਰੇ ਚਾਰ ਜਾਣੇ ਮੇਰੇ ਕੋਲ ਪੇਰੈਂਟਸ ਆ, ਰਾਈਟ?
ਅੱਛਾ। ਹਾਂ ਹਾਂ ਅੱਛਾ।
ਉਹ ਵੀ ਮੇਰੇ ਕੋਲ ਆ, ਦੋ ਮੇਰੇ ਬੱਚੇ ਵੀ ਮੇਰੇ ਕੋਲ ਆ, ਐਂਡ 6 ਜਾਣਿਆਂ ਦੀ ਮੈਂ ਟੇਕ ਕੇਅਰ ਕਰਦੀ ਆ ਉੱਥੇ।
ਹਾਂ ਹਾਂ ਅੱਛਾ।
ਉਹਨਾਂ ਨੂੰ ਡਾਕਟਰ ਦੇ ਵੀ ਲੈ ਕੇ ਜਾਣਾ, ਕੰਮ ਵੀ ਕਰਨਾ, ਦੇਖਣਾ ਵੀ, ਤੇ ਈਵਨ ਮੈਂ ਇੱਧਰਲੇ ਘਰ ਨੂੰ ਵੀ ਕੈਮਰਿਆਂ ਵਿੱਚ ਜ਼ਰੂਰ ਦੇਖਦੀ ਰਹਿੰਦੀ ਕਿ ਕੀ ਹੋ ਰਿਹਾ ਵਾ, ਮੇਰੇ ਵਰਕਰ ਕਿੱਦਾਂ ਕੰਮ ਕਰਦੇ ਆ, ਸਾਰੇ ਵਧੀਆ ਰਿਸਪੌਂਸਿਬਿਲਟੀ ਨਾਲ ਚਾਹ ਪਾਣੀ ਵਧੀਆ ਪਿਲਾ ਰਹੇ, ਆਏ ਗਏ ਨੂੰ ਬਿਠਾ ਰਹੇ ਅੰਦਰ, ਤੇ ਮੈਂ ਇੱਧਰ ਵੀ ਅਟੈਚ ਰਹਿੰਦੀ ਆ।
ਅੱਛਾ, ਵਾਚ ਕਰਦੇ ਰਹਿੰਦੇ ਹੋ। ਹਾਂ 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 ਹਾਂ।
ਸੋ ਉੱਧਰ ਵੀ ਦੇਖਣਾ, ਇੱਧਰ ਵੀ ਦੇਖਣਾ, ਸਾਰਾ ਕੁਛ ਹੀ ਆ।
ਫਿਰ ਦਿਲ ਕਰਦਾ ਨਹੀਂ ਕਈ ਵਾਰੀ ਕਿ ਇੱਥੇ ਵਧੀਆ, ਉੱਥੇ ਸਾਰੇ ਕੰਮ ਵੀ ਕਰਨੇ ਪੈਂਦੇ ਨੇ, ਇੱਥੇ ਸਾਰੇ ਪਾਸੇ ਨੌਕਰ ਆਲੇ ਦੁਆਲੇ ਘੁੰਮਦੇ ਰਹਿੰਦੇ ਨੇ?
ਨਹੀਂ ਦੇਖੋ ਜੀ, ਵਰਕਰ ਜਿਹੜੇ ਕੰਮ ਤਾਂ ਕਰਦੇ, ਪਰ ਜਿੰਨਾ ਚਿਰ ਤੁਸੀਂ ਆਪ ਨਹੀਂ ਨਾ ਕੰਮ ਕਰਦੇ ਵਿੱਚ ਵੜ ਕੇ, ਮੈਨੂੰ ਕਿਉਂਕਿ ਮੈਂ ਉੱਥੇ ਹਾਰਡ ਵਰਕ ਕਰਦੀ ਰਹੀ ਹਾਂ ਨਾ, ਤੇ ਮੈਂ ਇੱਥੇ ਵੀ ਬੈਠਦੀ ਨਹੀਂ ਗੀ।
ਹਾਂ ਹਾਂ ਹਾਂ
ਮੈਨੂੰ ਕਹਿੰਦੇ ਹੁੰਦੇ ਆ ਮੇਰੇ ਪੇਰੈਂਟਸ ਵੀ, ਤੂੰ ਇੱਥੋਂ ਜਾਣਾ ਨਾਲ ਹੀ ਲੈ ਜਾ ਸਫਾਈ ਵਾਲਾ ਸਮਾਨ ਆਪਣਾ, ਕਿਉਂਕਿ ਤੂੰ ਉੱਥੇ ਵੀ ਹਟਣਾ ਨਹੀਂ ਗਾ।
ਹਾਂ ਅੱਛਾ। ਹਾਂ
ਇੱਥੇ ਆ ਕੇ ਵੀ ਮੈਂ ਜਦੋਂ ਨੀਂਦ ਦਿਨ ਰਾਤ ਦਾ ਫਰਕ ਹੁੰਦਾ ਨਾ, ਮੈਂ ਇੱਥੇ ਵੀ ਆ ਕੇ ਵਰਕਰਾਂ ਦੇ ਨਾਲ ਮੈਂ ਕੰਮ ਕਰਦੀ, ਇਹਦਾ ਆਰਡਰ ਨਹੀਂ ਦਿੰਦੀ ਵੀ ਆਹ ਕਰ ਦਿਓ, ਆਹ ਕਰ ਦਿਓ, ਹਮੇਸ਼ਾ ਉਹਨਾਂ ਦੇ ਨਾਲ ਲੱਗ ਕੇ ਹੀ ਕੰਮ ਕਰਾਉਂਦੀ ਹਾਂ।
ਹਾਂ ਹਾਂ ਹੂੰ
ਪਰ ਵਧੀਆ ਵਾ, ਹੁਣ ਬੱਚੇ ਉੱਧਰ ਸਟੱਡੀ ਕਰਦੇ ਪਏ ਆ, ਉਹ ਹਜੇ ਉੱਧਰ ਹੀ ਰਹਿਣਾ ਮੰਗਦੇ ਆ।
ਹਾਂ
ਸੋ ਫਿਰ ਜੇ ਉਹਨਾਂ ਨੂੰ ਛੱਡਦੀ ਆ ਤੇ ਬੱਚੇ ਅੱਜ ਉਹ ਏਜ ਟੀਨੇਜਰ ਆ, ਰਾਈਟ?
ਹਾਂ ਹਾਂ
ਤੇ ਉਹਨਾਂ ਨੂੰ ਸੰਭਾਲਣ ਦਾ ਟਾਈਮ ਆ, ਤੇ ਜੇ ਮੈਂ ਉੱਧਰ ਰਹਿੰਦੀ ਆ ਤੇ ਫਿਰ ਇੱਧਰ ਮੈਂ ਮਿਸ ਕਰਦੀ ਹਾਂ ਆਪਣਾ ਪਾਰਟ, ਰਾਈਟ?
ਹਾਂ ਹੂੰ ਹਾਂ, ਵਿਚਾਲੇ ਫਸੇ ਹੋਏ ਹੋ।
ਸੋ ਮੈਂ ਵਿਚਾਲੇ ਆ ਜੀ, ਵਿਚਾਲੇ ਫਸ ਗਈ ਆ, ਰਾਈਟ।
ਅੱਛਾ MLA ਸਾਹਿਬ, ਫਿਰ ਬੇਟਾ ਜਦੋਂ ਇੱਥੇ ਆਉਂਦਾ, ਫਿਰ ਉੱਧਰ ਦਾ ਕਲਚਰ ਤੇ ਇੱਧਰ ਦਾ ਬਹੁਤ ਫਰਕ ਹੈ, ਫਿਰ ਦੇਖਦਾ ਪੁੱਛਦਾ ਆ ਕੇ ਕਿ ਇੱਥੇ ਤਾਂ ਬਹੁਤ ਪਾਪਾ ਤਾਮਝਾਮ ਰਹਿੰਦਾ, ਸਵੇਰੇ ਸਵੇਰੇ ਲੋਕ ਆ ਜਾਂਦੇ ਨੇ ਕੰਮ ਸੁਣਾਉਣ ਦੇ ਲਈ।
ਉਹਨੂੰ ਸਿਖਾਇਆ ਵੀ ਭਾਈ ਤੇਰੀ ਡਿਊਟੀ ਹੈ, ਜਿਹੜਾ ਵੀ ਘਰੇ ਆਉਂਦਾ ਪੈਰੀਂ ਹੱਥ ਲਾਉਣਾ ਉਹਦੇ ਪਹਿਲਾਂ। ਠੀਕ ਹੈ ਨਾ?
ਹਾਂ।
ਮੈਂ ਦੱਸਦਾ ਉਹਨੂੰ, ਕੋਈ ਨਾ ਕੋਈ ਤੈਨੂੰ ਅਸੀਸ ਦਊਗਾ, ਤੇਰੇ ਕੰਮ ਆਊਗੀ ਲਾਈਫ 'ਚ। ਮੈਨੂੰ ਇੰਨਾ ਹੀ ਬਹੁਤ ਆ। ਪੰਜਾਬੀ ਬੋਲੀ ਜਾਂਦੇ, ਪੱਗ ਬੰਨ੍ਹਦਾ, ਵਧੀਆ ਥੋੜ੍ਹਾ ਜਿਹਾ ਪੰਜਾਬ ਨਾਲ ਜੁੜਿਆ ਆ, ਪਤਾ ਹੈ ਇਹਨੂੰ ਬਈ ਕੀ ਰਿਸ਼ਤਾ,
ਕਿਉਂਕਿ ਥੋੜ੍ਹਾ ਟਾਈਮ ਇੱਧਰ ਪੜ੍ਹ ਗਏ ਸੀਗੇ ਬੱਚੇ।
ਥੋੜ੍ਹਾ ਚਿਰ ਪੜ੍ਹ ਗਏ ਸੀ ਇੱਥੇ ਕੈਂਬਰਿਜ।
ਠੀਕ ਹੈ।
ਤਾਂ ਮੇਰੀ ਇੱਛਾ ਹੈ ਵੀ ਬੰਦੇ ਦੀ ਇਹ ਹੁੰਦੀ ਆ, ਬਾਕੀ ਉੱਥੇ ਰਹਿੰਦੇ ਆ।
ਹਾਂ।
ਐਤਕੀ ਨਾ ਅਗਲੀ ਪੀੜ੍ਹੀ ਚੇਂਜ ਹੋ ਜਾਊਗੀ।
ਹਾਂ।
ਪਰ ਮੈਨੂੰ ਇਹ ਹੈ ਕਿ ਜਿੰਨਾ ਚਿਰ ਮੇਰੇ ਸਵਾਸ ਹੈ, ਮੇਰੇ ਬੱਚੇ ਪੰਜਾਬੀ ਬੋਲੀ ਜਾਣ।
ਹਾਂ।
ਤਾਂ ਪੰਜਾਬੀ ਕਲਚਰ ਨੂੰ ਅਡਾਪਟ ਰੱਖਣ, ਪੱਗ ਪੁੱਗ ਬੰਨ੍ਹੀ ਜਾਂਦਾ, ਇੰਨੇ 'ਚ ਮੈਂ ਖੁਸ਼ ਹਾਂ।
ਵਧੀਆ ਪੰਜਾਬੀ ਵਧੀਆ ਬੋਲਦੇ ਆ, ਸਾਨੂੰ ਇਸ ਗੱਲ ਦਾ ਮਾਣ ਆ ਕਿ ਇੱਥੇ ਵੀ ਤੁਹਾਨੂੰ ਲੈ ਆਂਦਾ ਸੀ।
ਜਟਕਾ ਜਿਹਾ ਹਾਲੇ ਉਹਦੇ ਮਨ 'ਚ।
ਇਹ ਮੈਨੂੰ ਲੱਗਦਾ ਸਭ ਤੋਂ ਜ਼ਰੂਰੀ ਹੈ ਕਿ ਇਹ ਚੀਜ਼ ਜਿਹੜੀ ਰਹਿਣੀ ਹੋਵੇ।
ਇੱਕ ਦਿਨ ਇੱਥੋਂ ਐਕਟਿਵਾ ਲੈ ਕੇ ਗਿਆ ਤਾਂ ਮੈਂ ਡਰਾਇਆ ਬੜਾ ਆ ਵੀ ਤੂੰ ਨਾ, ਕਹਿੰਦਾ ਅਮਰੀਕਾ ਦੇ ਹਿਸਾਬ ਨਾਲ ਮੈਂ ਅੰਡਰ ਏਜ ਨਹੀਂ ਗਾ।
ਅੱਛਾ।
ਮੈਨੂੰ ਉੱਥੇ ਦਿੱਤਾ ਪਿੰਕ ਸਲਿੱਪ ਤਾਂ ਮੈਂ ਚਲਾ ਸਕਦਾ।
ਪਿੰਕ ਸਲਿੱਪ ਮਿਲ ਗਈ ਇਹਨੂੰ।
ਅੱਛਾ।
ਤਾਂ ਇੱਕ ਦਿਨ ਜਾਂਦਾ ਸੀ ਤਾਂ ਪੁਲਸੀਏ ਨੇ ਕਿਤੇ ਹੱਥ ਦੇ ਦਿੱਤਾ ਵੀ ਮੈਨੂੰ ਬੱਸ ਅੱਡੇ ਤੱਕ, ਉੱਥੇ ਛੱਡਿਆ ਪਰੇ।
ਹਾਂ।
ਮਿਆਣੀ ਰੋਡ ਲੈ ਗਿਆ ਉਹਨੂੰ ਛੱਡਣ। ਮੈਂ ਕਿਹਾ, ਕੀ ਦੱਸਿਆ ਤੂੰ? ਕਹਿੰਦਾ ਮੈਂ ਨਹੀਂ, ਮੈਂ ਉਹਨੂੰ ਕਿਹਾ ਮੈਂ ਬਾਹਰੋਂ ਆਇਆ ਆ ਘੁੰਮਣ ਲਈ, ਮੈਂ ਇੱਥੇ ਰਹਿੰਦਾ, ਪਿੰਡ ਮੇਰਾ ਲਾਗੇ ਹੀ ਆ।
ਅੱਛਾ।
ਮੈਂ ਕਿਹਾ ਠੀਕ ਆ।
ਅੱਛਾ, ਦੱਸਦੇ ਨਹੀਂ?
ਹਾਂ, ਦੱਸਦਾ ਨਹੀਂ। ਉਹ ਤਾਂ ਕਿਤੇ ਵੀ ਜਾਵੇ ਦੱਸਦਾ ਨਹੀਂ ਦੁਕਾਨਾਂ।
ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ MLAਆਂ ਦੇ ਬੇਟੇ ਜਦੋਂ ਕਿਤੇ ਬਾਹਰ ਹੋਣ ਤਾਂ ਸਗੋਂ ਵਾਕਈ ਰੋਹਬ ਰੱਖਦੇ ਨੇ ਕਿ MLA ਮੇਰੇ ਫਾਦਰ ਨੇ।
ਨਹੀਂ, ਨਹੀਂ, ਅਸੀਂ ਇਸ ਗੱਲੋਂ ਜੀ ਉਹਨੂੰ ਡਰਾਇਆ ਵਾ ਸੀ ਕਿ ਜੇ ਤੈਨੂੰ ਫੜ ਵੀ ਲਿਆ ਨਾ, ਅਸੀਂ ਤੈਨੂੰ ਛਡਾਉਣਾ ਨਹੀਂ ਗਾ, ਤੂੰ ਅੰਦਰ ਹੀ ਰਵੇਂਗਾ। ਅਸੀਂ ਕਹਿੰਦੇ ਬੱਚੇ ਥੋੜ੍ਹੇ ਸਾਡੇ ਗੁੱਡ ਹੈਬਿਟਾਂ ਲੈਣ, ਗੁੱਡ ਬਣਨ।
ਅੱਛਾ ਮੈਮ, ਜ਼ਿਆਦਾਤਰ ਸਿਆਸਤਦਾਨਾਂ ਦੀਆਂ ਪਤਨੀਆਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਸਾਨੂੰ ਸਮਾਂ ਬਹੁਤ ਘੱਟ ਦਿੰਦੇ ਨੇ। ਜਿਵੇਂ ਤੁਸੀਂ ਫਿਰ ਅਮਰੀਕਾ ਤੋਂ ਆਉਂਦੇ ਹੋ, ਫਿਰ ਰਹਿੰਦੀ ਤੁਹਾਡੀ ਵੀ ਸ਼ਿਕਾਇਤ ਕਿ ਜਾਂ ਫਿਰ ਤੁਹਾਡੇ ਵਾਲੇ ਪਾਸੇ ਹੋ ਜਾਂਦੇ ਨੇ ਇਹ?
ਨਹੀਂ, ਸ਼ਿਕਾਇਤ ਤਾਂ ਰਹਿੰਦੀ ਹੈ ਜੀ, ਥੋੜ੍ਹੀ ਸ਼ਿਕਾਇਤ ਤਾਂ ਰਹਿੰਦੀ ਆ। ਉੱਧਰ ਵੀ ਦਿਨ ਮੇਰੀ ਰਾਤ ਹੁੰਦੀ ਹੈ, ਇੱਧਰ ਇਹਨਾਂ ਦਾ ਦਿਨ ਹੁੰਦਾ, ਬੜਾ ਬਿਜੀ ਸ਼ਡਿਊਲ ਹੁੰਦਾ, ਗੱਲ ਵੀ ਨਹੀਂ ਈਵਨ ਹੋ ਪਾਉਂਦੀ। ਮੈਂ ਕਹਿੰਦੀ ਹੁੰਦੀ ਕਿ ਮੈਂ ਆਪਣੀ ਕਾਲ ਵਾਲੀ ਜਿਹੜਾ ਤੁਹਾਨੂੰ ਦਿਖਾਉਣਾ ਵਾ 5:53 ਸੈਕਿੰਡ, 1 ਮਿੰਟ ਵੀ ਨਹੀਂ ਕਈ ਵਾਰੀ ਪੂਰਾ ਹੁੰਦਾ, ਹੈ ਨਾ।
ਹਾਂ।
ਕਿੰਨੇ ਕਿੰਨੇ ਦਿਨ 1 ਮਿੰਟ ਵੀ ਗੱਲ ਨਹੀਂ ਹੁੰਦੀ ਗੀ।
ਹਾਂ।
ਤੇ ਇੱਥੇ ਵੀ ਬਿਜੀ ਸਕੇਜੂਲ ਹੀ ਹੈ, ਲੈ ਕੇ ਇਹਨਾਂ ਨੂੰ ਕਿਤੇ ਦੂਰ ਚਲੀ ਜਾਵਾਂ ਪੰਜਾਬ ਤੋਂ ਥੋੜ੍ਹੇ ਦਿਨ ਤੇ ਫਿਰ ਵਧੀਆ ਹੋ ਜਾਂਦਾ, ਨਹੀਂ ਤਾਂ ਫਿਰ ਬਸ ਇੱਦਾਂ ਹੀ ਹੈ ਜੀ।